جي نجا جي جوڙا ٿو جو نيون پئي ڇو ڪي نجا ڇو

ਮਤਲਬ ਕਿਥੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਹਮਤਪੁਰੇ ਤੋਂ ਹੈ ਸੀ ਕਿਉਂ ਅੰਡਰਪ੍ਰਿਜ ਦੇ ਨੀਚੇ ਗੱਡੀ ਫਸ ਗਈ ਸੀ ਕਿੰਨੇ ਜਣੇ ਸੀ ਜਿਹੜੀ ਗੱਡੀ ਸੀ ਚਾਰ ਧਾਣੇ ਸੀ ਗਈ ਸੀ ਕਿਹੜੇ ਕਾਰਨ ਪਤਾ ਨਹੀਂ ਲੱਗਾਗਾ ਪਾਣੀ ਬੜਾ ਸੀ ਗਈ ਸਾਨੂੰ ਪਤਾ ਨਹੀਂ ਸੀਗਾ ਵੇਤੇ ਪਾਣੀ ਇੱਥੇ ਇੰਨਾ ਖੜਾ ਹੈਗਾ ਉਹ ਗੱਡੀ ਬਾੜੀ ਮੜ ਕੇ ਬਸ ਇਕਦਮ ਵਿੱਚ ਚਲੀ ਗਈ ਮੜ ਕੇ ਵਾਪਸ ਮੁੜਦ ਵੀ ਨਹੀਂ ਉਹ ਕੋਹੜ ਕੋਹੜ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀ ਕਿ ਨਾਲ ਦੋ ਸਸਟਰ ਸਿੰਘਾ ਮੇਰੇ ਨਾਲ ਉਹਨਾਂ ਦੇ ਹਾਲ ਕੀ ਹੈ ਠੀਕ ਹੀ ਹੋਂ ਤਾਂ ਕਿਤੇ ਕਿੰਨਾ ਨੇ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੇ ਰਾਹ ਪਰ ਕੋਈ ਸਾਹਮਣੇ ਆ ਰਹੀਏ ਤੁਸੀਂ ਮੱਥਾ ਪਟਿਓ ਹਾਂਜੀ ਸਰ ਬਸੇ ਹੀ ਬਚਈ ਅਸੀਂ ਲੋਕਾਂ ਨੂੰ ਵੇਖ ਜਾਊਂਗੇ ਰੁਕਣ ਤਾਂ ਬਸ ਇਹ ਕਹਿਣਾ ਹੈ ਕਿ ਨਗਰ ਨਿਗਮ ਨੂੰ ਚਾਹੀਦਾ ਇਹਦੇ ਕਸਰਨ ਦਾ ਹੱਲ ਪਾਣੀ ਦਾ ਮਰੇ ਨੁਕਸਾਨ ਤਾਂ ਨਹੀਂ ਰਖਦਾ ਨਹੀਂ ਨਹੀਂ ਜਾਨੀ ਮਨ ਨਹੀਂ ਕੋਈ ਨੁਕਸਾਨ ਹੈ ਰੋਟੀ ਦੀ ਨੁਕਸਾਨ ਉਹ ਅੱਧੀ ਜਿਹੜੀ ਪਾਣੀ ਚ ਡੁੱਬੀ ਖੜੀ ਆ ਗੱਡੀ ਗੱਡੀ ਖੜੀ ਆ ਆ ਟਿਕਾਈ ਜੀ ਇਹ ਤਾਂ ਸਿੱਧਾ ਠੀਕ ਹੋ ਗਿਆ ਹਾਂਜੀ ਪਰਵਾਸਾ ਠੀਕ ਹੈ ਤਾਂ ਹਾਂਜੀ ਤੇ ਜੇ ਪਹੁੰਚੋ ਕੀ ਸਥਿਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਗਰਾਨਾ ਜਿਨ੍ਹਾਂ ਨੇ ਸੇਵਾ ਬਸ ਕੀਆ ਕਪੀ ਸਮਾਜ ਸੇਵਾ ਸੁਸਾਇਟੀ ਵਿਖਣ ਮੋਗਾ ਦੇ ਸਾਰੇ ਹੀ ਸੇਵਾ ਦਾ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋ ਰੇਲਵੇ ਵਾਲੀ ਡੈਕਵਾਂਟੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੂਨ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਕਦਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਦੇਖ ਰਹੇ ਆ ਮੇਰਾ ਕੱਲ 3 ਘੰਟੇ ਹੋ ਗਏ ਆ بارش ਹੱਡੀ ਨੂੰ ਰੇਲਵੇ ਰੋਡ ਦਾ ਹਾਤਾ ਬਕਮ ਸਿੰਘ ਦਾ ਇਮੇਜਟਰ ਰੋਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਹੁੰਦਾ ਕਿਉਂਕਿ ਔਰ ਬ੍ਰਿਜ ਦੇ ਥੱਲੇ ਹੋਣ ਦੇ ਕਾਰਨ ਜਿਹੜਾ ਕਿ ਰੇਲਵੇ ਟ੍ਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਇਸ ਸਵੀਰ ਤੋਂ ਹੀ ਨਗਰ ਨਗਮ ਦੇ ਜਿਹੜੇ ਮੁਲਾਜ਼ਮਾਂ ਸਾਡਾ ਹਜੇ ਵੀ ਹੁਣ ਵੀ ਜਨੈਟਰ ਜੀ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਤਵ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਪਰ ਹੁੰਦਾ ਵਾ ਤੇ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੀਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵਾ ਕੋ ਕੋ ਪੁਆਇੰਟਾਂ ਦੇ ਉੱਤੇ ਆਪਣੇ ਜਿੰਨੇ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਰ ਅਧਿਅਰਥ ਦੇ ਬਰਾਬਰ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੁੰਦੇ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਦੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆ ਜਿਵੇਂ ਅੱਜ ਕੱਲ੍ਹ ਵੀ ਸਾਨੂੰ ਨਗਰ ਰਿੰਗਨ ਦੇ ਮੇਅਰ ਦੀ ਸੀਟ ਮਿਲੀ ਆ ਦੋ ਸਾਲਾਂ ਨੂੰ ਸੀਟ ਜੇ ਕਿ ਅਸੀਂ ਮੈਂ ਨਗਰ ਰਿੰਗਨ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਔਦਾ ਸੀ ਹੱਕ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ ਕਿਉਂਕਿ ਸੇਵਾ ਸਿਮਰਨ ਇੱਕ ਐਵ ਦੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਹੈ ਸੇਵਾ ਵੀ ਉੱਥੇ ਹੀ ਸ਼ੋਭਦੀ ਹੈ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਕਿੰਨੇ ਜਣੇ ਘਾਟੇ ਸਵਾਰ ਸੀ ਉਹਨਾਂ ਦੀ ਹਾਲਤ ਕਿੱਦਾਂ ਹੈ ਬੜੀ ਮੁਸ਼ਕਲਤ ਨਾਲ ਬਾਹਰ ਘਟਿਆ ਗਿਆ ਦੱਸੋ ਦੇ ਮੁਤਾਬਕ ਵੀਰ ਦੀ ਇੱਕ ਖਾਲਸਾ ਦੀ ਹੈ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਦੋਗੀ ਆ ਜਿੱਤੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰੰਗਮ ਦੇ ਸਹਿਯੋਗ ਦੇ ਸਾਡੀ ਕਿ ਫਾਰੂਗੜ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਕਦੇ ਨੇ ਅਸੀਂ ਕਦੇ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਅਰਜ਼ਾਈ ਦੇ ਵਿੱਚ ਬੈ ਜੀ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫੇਰ ਐਵੀਂ ਸੇਵਾ ਨੂੰ ਸਮਰਪਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਐਂਜਮਚੀਨ ਦੀ ਐਮਰਜੈਂਸੀ ਗੱਡੀ ਦੇ ਟੀਆਂ ਉਹ ਗੇ ਐਂਜਮਚੀਨ ਆ ਸਾਡੀਆਂ ਪਾ ਲਾਈਆਂ ਹੋਈਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ ਜਦ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀ ਵੀਰ ਦੀ ਗੱਡੀ ਏਡੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਸੱਚੇ ਪਾਤਸ਼ਾਹਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਕੁਝ ਜੀ ਉਹਨੂੰ ਮਤੇਤ ਕਰੇ ਕਿਉਂਕਿ ਮੈਂ ਜਿੱਤ ਕਰ ਕਰਕੇ ਨਗਰ ਰੰਗਮ ਨੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਨ ਮੈਂ ਬਸ ਕਰੀਬ ਕਹਿ ਸਕਦਾ ਵੀ 10 15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਹਾਦਸਾ ਹੋ ਗਿਆ ਇਹ ਤਰਾਂ ਤਾਂ ਉਹ ਜਿੱਥੇ ਡਿਗੇਟ ਕੱਢਣਾ ਤਾਂ ਦੇ ਪਹੁੰਚੇ ਸਾਡੀ ਟੀਮ ਸਾਡੀ ਗੁੰਜੀ ਮੁਸ਼ਕਲ ਪਗਰ ਨਹੀਂ ਪਗੀ ਸਾਡੀ ਤੁਸੀਂ ਦੇਖ ਹੀ ਰਹਿਣ ਜੀ ਮੇਰਾ ਤਾਂ ਲੱਗਵਾਰ ਜੀ ਕਰੀਬ ਪੌਣਕ ਕੈਂਡਲ ਲੱਗੀ ਗਿਆ ਗੱਡੀ ਕੱਢਣੋਂ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲ ਦੇ ਵਿੱਚ ਉਹਦੀ ਨਿਕਲ ਰਹਿ ਰਹੀ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ਾ ਆ ਗਈ ਤੇ ਜੇ ਗੱਡੋਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਕ ਤੇ ਲਾ ਪਰਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਟਾ ਹਾਸਲ ਤੋਂ ਬਚਾ ਲਈਏ ਦੇਖੋ ਜੀ ਨਗਰ ਲਗਨ ਦੀ ਤਾਂ ਪਰਵਾ ਮੈ ਤਾਂ ਕਹਦਾ ਜਦੋਂ ਹੁਣ ਪਹਾੜਾਂ ਦੇ ਪਾੜੀ ਏਰੀਏ ਦੇ ਵਿੱਚ ਤੁਸੀਂ ਦੇਖਦੇ ਆ ਕਿਤੇ ਬੱਦਲ ਫੱਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗ ਮੈਠਾ ਵਾ ਪਹਾੜਾਂ ਦੇ ਵਿੱਚ ਜੋ ਇੱਥੇ ਤੇ ਗੱਲ ਕਰਦੇ ਜੇ ਨਗਰ ਰੰਗ ਦੀ ਡਿਊਟੀ ਜਿੱਤੇ ਬਣਦੀ ਆ ਇੱਡੀ ਭਾਰੀ ਮਾਤਰਾ ਜੀ ਬਾਰਿਸ਼ ਹੋਈ ਹੋਊਗੀ ਸਾਰਾ ਸ਼ਹਿਰ ਦਾ ਪਹਾੜੇ ਇੱਕ ਥਾਂ ਤੇ ਜੇ ਕੱਤਰ ਹੋ ਗਿਆ ਤੇ ਉਹ ਚ ਨਗਰ ਰੰਗ ਮਾ ਕੀ ਇਹ ਦੋਸ਼ ਆ ਜੇ ਨਗਰ ਰੰਗ ਦਾ ਦੋਸ਼ ਆ ਤੁਸੀਂ ਮੈਨੂੰ ਕੋਈ ਦੱਸਦੇ ਸ਼ੇਰ ਤੇ ਤੰਦੀ ਨਾਲ ਬਿਊਟੀ ਕਰ ਰਿਹਾ ਹਾਂ ਸ਼ੇਰ ਦੇ ਬੂਟਾ ਬੋਟ ਵੀ ਨਹੀਂ ਪਾਇ ਗੂਟ ਵੀ ਮੈਂ ਸ਼ਾਮ ਨੂੰ ਪਾਈ ਸੀਗੇ ਵੀ ਬਾਗੋਂ ਮੇਰੇ ਜਾਣਾ ਵਾ ਤੇਰਾ ਹੁਣ ਦੁਬਾਰਾ ਫੇਰ ਤੁਸੀਂ ਵੇਖ ਲਓ ਉੱਤੋਂ ਤੋਂ ਥੱਲੇ ਨਾਲ ਲੱਗ ਕੱਕ ਸਾਰੇ ਪਾਣੀ ਨਾਲ ਭਿੱਜੇ ਹੋયા ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਹ ਤਾਂ ਦੇਣੀਆਂ ਤਾਂ ਲਾਹ ਤਾਂ ਲਈਆਂ ਵੀ ਇੱਕ ਹੋਟਲ ਸੁਤ ਇਹਨਾਂ ਦੀ ਗੱਲ ਹੈ ਬੋਰ ਸਰ ਵੀ ਹੋਇਆ ਹੋਇਆ ਜੀ ਟੂਬਲ ਚੱਲ ਰਿਹਾ ਜਨੈਕਟਰ ਵੀ ਚੱਲ ਰਿਹਾ ਫੇਰ ਬਾਰਾ ਦੀ ਲਈ ਰੁਕੇ ਜਾ ਰਹੇ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲੱਗੇ ਜੰਗੇ ਉੱਥੇ ਕਿਉਂ ਨੇ ਜਦੋਂ ਕਬਨ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿਚਨਾ ਹੀ ਆ ਵੀ ਦਸੂਰ ਨਾ ਹੋਣ ਲਈ ਜਿੱਦਾਂ ਵੀ ਵੀਰ ਤੇ ਕਿ ਨਾ ਸੁਪੋਰਟ ਜਾਣਗੇ ਕੋੜ ਬਣਿਆ ਗਿਆ ਵੀ ਨਾ ਹੋਣਾ ਇਹੀ ਕਿ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ ਲਾਹ ਦਾਨ ਦਿੰਦੇ ਆ ਜੇ ਬੰਦ ਦੇ ਦੋ ਬੰਦਾ ਮੈਂ ਦਾ ਹਾਂ ਜਿਹੜੇ ਬੰਦਾ ਮਰਿਆ ਪਿਆ ਹੁੰਦਾ ਉਹ ਕਹਿੰਦੇ ਜੀ ਬਹੁਤ ਸੋਹਣੇ ਕਾਰਜ ਕਰਦਾ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਤ ਤਾਂ ਉਹਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਵੜੇ ਵੀ ਇਹ ਸੇਵਾ ਨੂੰ ਸਮਰਪਤਾਂ ਜੇ ਮਾਰਾ ਬੱਦੀਆਂ ਤੁਸੀਂ ਲਾਮ ਪੈਂਦੇ ਨਹੀਂ ਤਾਂ ਮਰੇ ਜਾ ਕੇ ਕਿ ਸਰਬਾਨੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹੋਗੇ ਜੀ ਬਹੁਤ ਸੁਣੇ ਕਰਦੇ ਫੇਰ ਕਿਨੇ ਵੇਖਣੇ ਆ ਇਹ ਹੀ ਗੱਲ ਬਹੁਤ ਵਿੱਚ ਇਹ ਲੈ ਵਾ ਰجب ਜੋ ਕਾ ਗਾ ਰਿਹਾ ਰਿਹਾ اوه دادي دولا کو یو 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 được ạ. Còn yellow panel với cái mặt đá kia. ਤੋ ਅਕੀਸੋ ਦੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਹੇਮਤਪੁਰੇ ਤੋਂ ਹੋਈ ਸੀ ਜਿੱਦੋਂ ਅੰਡਰਪ੍ਰਿਜ ਦੀ ਜਿੱਥੇ ਗੱਡੀ ਫਸੀ ਸੀ ਕਿੰਨੇ ਜਾਣੇ ਸੀ ਜਿੱਥੇ ਗੱਡੀ ਸੀ ਅਸੀਂ 4 ਜਾਣੇ ਸੀ ਗਈ ਜੀ ਕੀ ਕਾਰਨ ਪਤਾ ਨਹੀਂ ਲੱਗਾਗਾ ਪਾਣੀ ਬੜਾ ਸੀ ਗਈ ਸਾਨੂੰ ਪਤਾ ਹੀ ਨਹੀਂ ਸੀਗਾ ਵੇਤੇ ਪਾਣੀ ਇੱਥੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਇੱਕਦਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜਦੋ ਹੀ ਨਹੀਂ ਉਹ ਉਹ ਕੋਲ ਦੇ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸਿਸਟਰ ਸਿੰਘਾ ਮੇਰੇ ਕੋਲ ਉਹਨਾਂ ਦੇ ਆਉਂਦੇ ਕਿਥੇ ਠੀਕ ਹੀ ਹੋਣ ਤਾਂ ਕਿਤੇ ਕਿੰਨੇ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੇ ਨਾਲ ਪਰ ਕੋਈ ਸਾਹਮਣੇ ਆ ਰਹੀਏ ਤੁਸੀਂ ਮਸਾ ਬਚੋ ਹਾਂਜੀ ਸਰ ਬਸੇ ਹੀ ਬਚਈ ਅਸੀਂ ਮੈਂ ਲੋਕਾਂ ਨੂੰ ਵੇਖ ਜਾਊਂਗਾ ਲੋਕਾਂ ਦਾ ਗੱਲ ਕੀ ਕਹਣਾ ਹੈ ਕਿ ਨਗਰ ਨਿਗਮ ਨੂੰ ਹੀ ਚਾਹੀਦਾ ਇਹਦੇ ਕੋਸ ਕਰਨ ਦਾ ਹੱਲ ਪਾਣੀ ਦਾ ਮਰੇ ਨੁਕਸਾਨ ਬਣੇ ਨਹੀਂ ਨਹੀਂ ਜਾਨੀ ਮਨੇ ਕੋਈ ਨੁਕਸਾਨ ਨਹੀਂ ਰੋਡ 'ਤੇ ਨੁਕਸਾਨ ਉਹ ਗੱਡੀ ਪਾਣੀ 'ਚ ਡੁੱਬੀ ਖੜੀ ਆ ਗੱਡੀ ਘੜੀ ਖੜੀ ਆ ਹਾਂ ਠੀਕ ਹੈ ਜੀ ਅਸੇ ਠੀਕ ਹੋਖ ਹਾਂ ਜੀ ਪਰਵਾਹ ਨਹੀਂ ਠੀਕ ਹੈ ਤਾਂ ਹਾਂ ਜੀ ਤੇ ਜੇ ਪਹੁੰਚੋ ਕੀ ਸਥਿਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਗੁਰੂ ਸਾਹਿਬ ਜੀ ਮਾਰਾਏ ਜਿਨ੍ਹਾਂ ਦਾ ਲੱਖ ਲੱਖ ੋਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਸਤੀ ਆ ਕਮਿ ਸਮਾਜ ਸੇਵਾ ਸੁਸਾਇਟੀ ਦਿੱਖਣ ਮੋਗਾ ਦੇ ਸਾਰੇ ਹੀ ਸੇਵਾ ਦਾ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈਕੋਪੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੂਨ ਐਕਸੀਡੈਂਟ ਹੋਵੇ ਤੇ ਜਾਂ ਇਦਾਂ ਦੀਆਂ ਜਿੰਨੀਆਂ ਵੀ ਕਦਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰਾ ਕੱਲ ਤਿੰਨ ਘੰਟੇ ਹੋ ਗਏ ਆ ਪਾਰਸ਼ ਹੱਡੀ ਨੂੰ ਰੇਲਵੇ ਰੋਡ ਦਾ ਹਾਤਾ ਬਟਨ ਸਿੰਘ ਦਾ ਇਮੀਜੇਟਰ ਰੋਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਹੁੰਦਾ ਕਿਉਂਕਿ ਔਰ ਬ੍ਰਿਜ ਦੇ ਥੱਲੇ ਹੋਣ ਦੇ ਕਾਰਨ ਜਿਹੜਾ ਕਿ ਰੇਲਵੇ ਟ੍ਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਇਸ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮਾ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੀ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਬੇਕੱਦਰ ਹੁੰਦਾ ਵਾ ਤੇ ਪਾਣੀ ਨਿਕਲ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵਾਕ-ਵਾਕੂ ਪੁਆਇੰਟਾਂ ਦੇ ਉੱਤੇ ਆਪਣੇ ਜਿੰਨੇ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਬਿਓ ਤੇ ਬਰਾਜਮਾਨੀ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਂਦ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਦੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆ ਜਿਵੇਂ ਅੱਜ ਕੱਲ੍ਹ ਵੀ ਸਾਨੂੰ ਨਗਰ ਰੰਗਨ ਦੇ ਮੇਅਰ ਦੀ ਸੀਟ ਮਿਲੀ ਆ ਦੋ ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਨਗਰ ਰੰਗਨ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਆਉਂਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਆ ਕਿਉਂਕਿ ਸੇਵਾ ਸਿਮਰਨ ਇੱਕ ਐਵ ਦੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਆ ਨਾ ਕਿਸੇ ਭੈਣ ਨੂੰ ਮਿਲ ਸਕਦੀ ਆ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਕਿੰਨੇ ਜਣੇ ਕਾਰਜੇ ਸਵਾਰ ਸੀ ਉਹਨਾਂ ਦੀ ਹਾਲਤ ਕਿੱਦਾਂ ਬੜੀ ਮੁਸ਼ਕਲ ਨਾਲ ਬਾਹਰ ਘਟਿਆ ਗਿਆ ਬੰਦਾ ਦਸਾਂ ਦੇ ਮੁਤਾਬਕ ਵੀਰ ਦੀ ਇੱਕ ਖਾਲਸਾ ਦੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਦੋਗੀ ਆ ਜਿੱਤੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗੰਗਮ ਦੇ ਸਯੋਗ ਦੇ ਸਾਡੀ ਕਿ ਫਾਰੂਗੜ ਦੀ ਬੇਟੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਅਰਜ਼ਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਜਾਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਯੋਗ ਹੁੰਦਾ ਵਾ ਫੇਰ ਐ ਵੀ ਸੇਵਾ ਨੂੰ ਸਮਰਪਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਹੈ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਦੇ ਦੀਆਂ ਉਹ ਗੇ ਵੈਂਚ ਮਸ਼ੀਨ ਆ ਸਾਡੀਆਂ ਪਾ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਇਹ ਉਸਦੀ ਮਦਦ ਨਾਲ ਇਹ ਵੀ ਵੀਰ ਦੀ ਗੱਡੀ ਜਦੀ ਬਾਹਰ ਕਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ ਕਿਉਂਕਿ ਮੈਂ ਜਿੱਤਲ ਕਰ ਕਰ ਤੱਕ ਕੇ ਨਗਰ ਰੰਗਮ ਨੇ ਮੁਲਾਜ਼ਮਾਂ ਵੱਲੋਂ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜਿਹਾ ਪਾਸੇ ਗਿਆ ਸੀ ਮੈਂ ਹੁਣ ਸੋਚ ਰਿਹਾ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਹਾਦਸਾ ਹੋ ਗਿਆ ਇਹ ਤਰ੍ਹਾਂ ਤਾਂ ਉਹ ਜਿੱਥੇ ਡਿਗਰੀਡ ਕੱਢਣਾ ਤਾਂ ਦੇ ਪਹੁੰਚੇ ਸਾਡੀ ਟੀਮ ਸਾਡੀ ਕੰਗੀ ਪਗਾਰ ਨਹੀਂ ਪਗੀ ਸਾਡੀ ਤੁਸੀਂ ਦੇਖ ਹੀ ਰਹੇ ਹੋ ਜੀ ਮੇਰੇ ਖਲ ਲਗਵਾਰ ਜੀ ਕਰੀਬ ਪੌਣਕ ਕੈਂਡਲ ਲੱਗੀ ਗਿਆ ਗੱਡੀ ਕੱਢ ਰੋ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲ ਨਹੀਂ ਵਿੱਚੋਂ ਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ਰ ਆ ਗਈ ਤੇ ਜੇਕਰ ਵੱਲੋਂ ਸਵਾਲ ਕੀਤਾ ਜਾ ਰਿਹਾ ਹੈ ਕਿ ਨਗਰਿਕ ਤੇ ਲਾਭ ਪਹਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਟਾ ਹਾਦਸਾ ਨੂੰ ਪਹੁੰਚਾ ਦੇਖੋ ਜੀ ਨਗਰ ਲਗਨ ਦੀ ਤਾਂ ਪ੍ਰਵਾਹ ਮਤ ਤਾਂ ਕਹਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਏ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗਮ ਉਹ ਇੱਥਾ ਪਹਾੜਾਂ ਦੇ ਵਿੱਚ ਜੋ ਇੱਥੇ ਤੇ ਗੱਲ ਕਰਦੇ ਜੇ ਨਗਰ ਨਗਮ ਦੀ ਬਿਊਟੀ ਜਿੱਤੇ ਬਣਦੀ ਆ ਇੱਦੀ ਭਾਰੀ ਮਾਤਰਾ ਜੀ ਬਾਰਿਸ਼ ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੀ ਕੱਪਰ ਹੋ ਗਿਆ ਤੇ ਉਹ ਚ ਨਗਰ ਰੰਗ ਮਾ ਕੀ ਇਹ ਦੋਸ਼ ਆ ਜੇ ਨਗਰ ਰੰਗ ਦਾ ਦੋਸ਼ ਆ ਤੁਸੀਂ ਮੈਨੂੰ ਕੋਈ ਦੱਸਦੇ ਸ਼ੇਰ ਤੇ ਤੰਦੀ ਨਾਲ ਬਿਊਟੀ ਕਰ ਰਿਹਾ ਹਾਂ ਸ਼ੇਰ ਦੇ ਘੂਟਾ ਗੋਡ ਵੀ ਨਹੀਂ ਪਾਇ ਗੋਡ ਵੀ ਮੈਂ ਹੁਣ ਸ਼ਾਮ ਨੂੰ ਪਾਈ ਸੀਗੇ ਵੀ ਬਾਉਣ ਮੈਂ ਘਰੇ ਜਾਣਾ ਵਾ ਤੇ ਆ ਹੁਣ ਦੁਬਾਰਾ ਫੇਰ ਤੁਸੀਂ ਦੇਖ ਲਓ ਉੱਪਰ ਤੋਂ ਥੱਲੇ ਨਾਲ ਲੱਗ ਟੱਕ ਸਾਰੇ ਪਾਣੀ ਨਾਲ ਭਿੱਜੇ ਹੋયા ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਲ ਤਾਂ ਦੇਣੀਆਂ ਤਾਂ ਲਾਲ ਤਾਂ ਦੇਈਆਂ ਵੀ ਇੱਕ ਹੋਟਲ ਸੁੱਟ ਨਾ ਗੱਲਵੇ ਬੋਰਸਰ ਦਾ ਹੋਇਆ ਵੇ ਜੀ ਟੂਬਲ ਚੱਲ ਰਿਹਾ ਜਨੈਟਰ ਵੀ ਚੱਲ ਰਿਹਾ ਸੋਰ ਬਾਰੇ ਵੀ ਰੁਕੇ ਜਾ ਰਹੇ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲਿਖ ਜੰਗੇ ਉੱਥੇ ਕਿਉਂ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਆਣ ਵੀ ਦਸ ਰੇਣਾ ਹੋਰ ਆਈ ਜਿੱਦਾਂ ਵੀ ਵੀ ਇਹ ਤੇ ਕਿ ਨਸਪੋਰਟ ਆ ਜਾਂ ਕੇ ਪੋੜ ਬਣਿਆ ਆ ਵੀ ਨਾਉ ਨਾਲ ਇਹੀ ਚੀਜ਼ ਇਹ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ ਲਾਅ ਬਾ ਦਿੰਦੇ ਆ ਜੇ ਬਹੁਤ ਜਦੋਂ ਬੰਦਾ ਮੈਦਾਨ ਹੰਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਹੋ ਕਹਿੰਦੇ ਜੀ ਬਹੁਤ ਸੋਹਣੇ ਕਾਰਜ ਕਰਦਾ ਈ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਤ ਤਾਂ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣਾ ਕਾਰਜ ਕਰਦਾ ਇਹ ਸਾਡੇ ਦੇ ਭਰਾ ਵਾ ਇਹਨਾਂ ਨੂੰ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤ ਤਾਂ ਜੇ ਮਾਰੇ ਪੈ ਗਏ ਤੁਸੀਂ ਲਾਮ ਪਾ ਦੇਣੀ ਤੇ ਮਰੇ ਪੈ ਕੇ ਜਾ ਕੇ ਕਿ ਸੁਭਾਣੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹੋਗੇ ਜੀ ਇਹ ਬਹੁਤ ਸੋਹਣਾ ਕੰਮ ਫੇਰ ਕਿਵੇਂ ਵੇਖਣਿਆ ਇਹੀ ਗੱਲ